ਤਾਂ ਆਮ ਆਦਮੀ ਪਾਰਟੀ ਵੱਲੋਂ ਮੋਹਾਲੀ ਤੋਂ ਲੋਕ ਸਭਾ ਚੋਣਾਂ ਦੀ ਕੈਂਪੇਨ ਜਿਹੜੀ ਹੈ ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਅਰਵਿੰਦ ਕੇਜਰੀਵਾਲ ਇੱਥੇ ਪੁੱਜੇ ਸਨ ਤੇ 13-0 ਦਾ ਨਾਅਰਾ ਦਿੱਤਾ ਗਿਆ ਹੈ। ਤੁਸੀਂ ਇਹ ਤਸਵੀਰ ਦੇਖ ਲਓ, ਇਹ ਲਾਂਚਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਦੇ ਵਿੱਚ ਉਹ ਕੰਮ ਵੀ ਗਿਣਵਾਏ ਗਏ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ 2 ਸਾਲਾਂ ਦੇ ਵਿੱਚ ਕੀਤੇ ਗਏ ਹਨ, ਚਾਹੇ ਉਹ ਸਿੱਖਿਆ ਨੂੰ ਲੈ ਕੇ ਹੋਵੇ, ਮੁਫਤ ਬਿਜਲੀ ਦੀ ਗੱਲ ਹੋਵੇ, ਸ਼ਹੀਦਾਂ ਦਾ ਸਨਮਾਨ ਹੋਵੇ, ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੀ ਗੱਲ ਹੋਵੇ, ਰਾਸ਼ਨ ਕਾਰਡ, ਸੜਕ ਸੁਰੱਖਿਆ ਫੋਰਸ ਤੇ ਬਾਕੀ ਵੀ ਜਿਹੜੀਆਂ ਫਸਲ ਦੀ ਵਿਭਿੰਨਤਾ, ਰੋਜ਼ਗਾਰ ਤੇ ਸਿਹਤ, ਇਹ ਕੰਮ ਜਿਹੜੇ ਸਰਕਾਰ ਨੇ ਕੀਤੇ ਨੇ, ਨਾ ਕੇਵਲ ਉਹ ਗਿਣਾਏ ਗਏ ਨੇ ਤੇ ਨਾਲ ਹੀ ਸਟੇਜ ਤੋਂ ਵੀ ਕਿਹਾ ਗਿਆ ਕਿ ਉਹ ਵੀ ਕੰਮ ਅਸੀਂ ਗਿਣਾਏ ਨੇ ਜਿਹੜੇ ਕੇਂਦਰ ਤੋਂ ਫੰਡ ਨਹੀਂ ਮਿਲੇ, ਉਸ ਕਰਕੇ ਰੁਕੇ ਪਏ ਨੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਮੌਜੂਦ ਹਨ। ਸਰ, ਅੱਜ ਬਿਗੁਲ ਵੱਜ ਗਿਆ ਲੋਕ ਸਭਾ ਚੋਣਾਂ ਦਾ, ਕੀ ਤਿਆਰੀ ਆਮ ਆਦਮੀ ਪਾਰਟੀ?
ਦੇਖੋ ਜੀ, ਮੈਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ ਇਸ ਵਾਰ ਇਤਿਹਾਸਕ ਫੈਸਲਾ ਲੈਣਗੇ ਔਰ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾ ਕੇ ਭੇਜਣਗੇ।
ਜਿਸ ਤਰੀਕੇ ਨਾਲ ਮੈਂ ਇਹ ਚੀਜ਼ਾਂ ਗਿਣਾਈਆਂ, ਚਾਹੇ ਸਿੱਖਿਆ ਦਾ ਖੇਤਰ ਸੀ, ਮੁਫਤ ਬਿਜਲੀ ਦੀ ਸੀ, ਕਈ ਸਟੇਜ ਤੋਂ ਵੀ ਕਿਹਾ ਗਿਆ ਕਿ ਕੇਂਦਰ ਸਰਕਾਰ ਆਰਡੀਐਫ ਦਾ ਪੈਸਾ ਰੋਕੀ ਬੈਠੀ ਏ, ਕਿੰਨਾ ਕੁ ਨੁਕਸਾਨ ਪੰਜਾਬ ਦਾ ਇਸ ਤੋਂ ਹੋ ਰਿਹਾ, ਕਿਹੜੇ ਕੰਮ ਰੁਕੇ ਪਏ ਨੇ?
ਦੇਖੋ ਜੀ, ਆਰਡੀਐਫ ਦਾ ਜਿੰਨਾ ਪੈਸਾ ਰੋਕਿਆ ਗਿਆ, ਮੰਡੀਆਂ ਦਾ, ਸੜਕਾਂ ਦਾ, ਆਮ ਤੌਰ ਤੇ ਦਿਹਾਤ 'ਚ ਰੂਰਲ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ, ਉਹ ਇਹਨਾਂ ਜਿਹੜਾ ਫੰਡ ਇਹਨਾਂ ਨੇ ਬੀਜੇਪੀ ਸਰਕਾਰ ਨੇ ਰੋਕਿਆ, ਬੜੀ ਮੰਦਭਾਗੀ ਗੱਲ ਹੈ। ਪੰਜਾਬ ਦੇ ਲੋਕ ਉਮੀਦ ਕਰਦੇ ਆ ਕਿ ਮੋਦੀ ਸਾਹਿਬ ਅੱਜ ਦੀ ਇਸ ਮੀਟਿੰਗ ਤੋਂ ਬਾਅਦ ਅੱਜ ਜਿਹੜਾ ਸਲੋਗਨ ਕੇਜਰੀਵਾਲ ਸਾਹਿਬ ਦੇ ਕੇ ਗਏ ਆ, ਉਹ ਆਰਡੀਐਫ ਦਾ ਪੈਸਾ ਜਲਦੀ ਜਾਰੀ ਕਰਨਗੇ, ਕਿਉਂਕਿ ਉਹ ਸਾਡਾ ਹੱਕ ਦਾ ਪੈਸਾ ਹੈ। ਅਸੀਂ ਕੋਈ ਭੀਖ ਨਹੀਂ ਮੰਗਦੇ ਇਹਨਾਂ ਤੋਂ। ਅਸੀਂ ਕਹਿੰਦੇ ਸਾਡਾ ਪੈਸਾ ਇੱਥੇ ਦਿਓ, ਅਸੀਂ ਪੰਜਾਬ ਦੇ ਲੋਕਾਂ ਦੇ ਵਿਕਾਸ ਲਈ ਲਾਈਏ। ਅਗਰ ਆਰਡੀਐਫ ਦਾ ਪੈਸਾ ਬੀਜੇਪੀ ਸਰਕਾਰ ਜਾਰੀ ਨਹੀਂ ਕਰਦੀ ਤਾਂ ਪੰਜਾਬ ਦੇ ਲੋਕਾਂ ਨੇ ਹੋਰ ਤਕੜਾ ਹੋ ਕੇ ਗੁੱਸਾ ਕੱਢਣਾ ਔਰ ਹੋਰ ਇਹਨਾਂ ਨੂੰ ਚੰਗੀ ਤਰ੍ਹਾਂ ਘਸਾ ਕੇ ਭੇਜਣਗੇ।
13-0 ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਡੇ ਵੀ ਪਟਿਆਲਾ ਦੀ ਸੀਟ ਆਉਂਦੀ ਹੈ, ਕੀ ਤਿਆਰੀਆਂ ਚੱਲ ਰਹੀਆਂ ਨੇ ਉਸ ਨੂੰ ਲੈ ਕੇ?
ਦੇਖੋ ਜੀ, ਪਟਿਆਲਾ ਸੀਟ ਦੀ ਜਿਵੇਂ ਡੇਰਾਬੱਸੀ ਹਲਕੇ ਤੋਂ ਆਉਣਾ, ਮੈਂ ਤੁਹਾਡੇ ਚੈਨਲ ਦੇ ਥਰੂ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ, ਕੱਲਾ ਪਟਿਆਲਾ ਮੋਹਾਲੀ ਨਹੀਂ, ਸਾਰੇ ਪੰਜਾਬ 'ਚ ਇੱਕ ਲੋਕ ਲਹਿਰ ਬਣ ਚੁੱਕੀ ਹੈ। ਭਗਵੰਤ ਮਾਨ ਦੇ ਕੀਤੇ ਹੋਏ ਕੰਮਾਂ ਤੇ ਲੋਕ ਮੋਹਰ ਲਾ ਰਹੇ ਹੈ। ਅਸੀਂ 80% ਕੰਮ ਜਿਹੜੀ ਕਮਿਟਮੈਂਟ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਨੇ ਕੀਤੀ ਸੀ, 80% ਹਲਕਿਆਂ ਦੇ ਵਿੱਚ ਕੰਮ ਹੋ ਚੁੱਕੇ ਨੇ। ਜਿਹੜੀਆਂ ਗਰੰਟੀਆਂ ਕੁਝ ਬਾਕੀ ਨੇ, ਸਾਡੀ ਸਰਕਾਰ ਉਹ ਵੀ ਜਲਦੀ ਪੂਰੇ ਕਰਨ ਜਾ ਰਹੀ ਹੈ।
ਠੀਕ ਹੈ, ਤਾਂ ਬਿਲਕੁਲ ਤੁਸੀਂ ਇਹ ਦੇਖ ਸਕਦੇ ਹੋ, ਨਵਾਂ ਨਾਰਾ ਪੰਜਾਬ ਵਾਸਤੇ ਤੇ ਹੈ ਕਿ ਸੰਸਦ ਵਿੱਚ ਵੀ ਭਗਵੰਤ ਮਾਨ, ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ, ਤੇ ਨਾਲ ਹੀ ਨਾਰਾ ਦਿੱਤਾ ਗਿਆ ਹੈ 13-0 ਦਾ, ਯਾਨੀ ਕਿ 13 ਸੀਟਾਂ ਆਮ ਆਦਮੀ ਪਾਰਟੀ ਇਸ ਵਾਰ ਲੋਕ ਸਭਾ ਦੇ ਵਿੱਚ ਜਿੱਤ ਰਹੀ ਹੈ। ਕੈਮਰਾਮੈਨ ਅਮਿਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.